ਅੱਜ ਆਪਾਂ ਨੂੰ ਹੈਗੀ ਆ ਜੀ ਛੁੱਟੀ ਤੇ ਬਾਕੀ ਨਾਲ ਦੇ ਬੰਦੇ ਗਏ ਨੇ ਚਰਚ ਤੇ ਆਪਾਂ ਅੱਜ ਘਰ ਵਿਹਲੇ ਹੀ ਆ। ਦੇਖੋ ਤੇਜ ਕੀ ਕਰਨ ਦਿਆ। ਤੇਜ ਕੀ ਕਰਨ ਦਿਆ?
ਬੰਦਾ ਬੰਨਾ।
ਕੀ ਪਰਨਾ ਬੰਨਣ ਦਿਆ? ਅੱਛਾ, ਇੱਧਰ ਸਾਡਾ ਮੰਨਤ ਚਾ ਮੰਨਤ, ਹੈਲੋ ਬੱਬੂ। ਤੇ ਇੱਧਰ ਸਾਡੀ ਹੈਗੀ ਜੀ ਨਾਨੀ। ਨਾਨੀ ਸਾਡੀ ਡਈ ਆ ਸਵੈਟਰ ਸੂਟਰ ਉਹਨਾਂ ਨੇ ਕੋਟੀਆਂ ਤੇ ਗੋਬੂ ਸਾਡਾ ਡਿਆ ਵਾ ਪੜਨ, ਸਕੂਲ ਦਾ ਕੰਮ ਡਿਆ ਕਰਨ। ਤੇ ਇੱਧਰ ਹੈਗਾ ਬੀਬੀ ਉਹਨਾਂ ਦਾ ਘਰ, ਇੱਧਰ ਆਪਣਾ ਹੈਗਾ ਜੀ। ਉਹ ਤੂੰ ਇੱਥੇ ਕੀ ਕਰਨ ਦਿਆ? ਥੱਲੇ ਉਤਰ, ਡਿੱਗਣਾ ਹੀ ਇੱਥੋਂ, ਥੱਲੇ ਦਾ।
ਧੁੱਪ ਸੇਕਣ।
ਤੇ ਅੱਜ ਆਪਣਾ ਦਿਨ ਇਦਾਂ ਹੀ ਜਾਪਦਾ ਹੋ ਜਾਣਾ ਬਤੀਤ। ਵੈਸੇ ਕੰਮ ਤੋਂ ਬਗੈਰ ਚੰਗਾ ਨਹੀਂ ਲੱਗਣ ਦਿਆ, ਕਿਉਂਕਿ ਵਿਹਲੇ ਬੰਦੇ ਦਾ ਟਾਈਮ ਪਾਸ ਜਿਹੜਾ ਬੜਾ ਔਖਾ ਹੁੰਦਾ ਵਾ। ਲੋਕੀ ਪਤਾ ਨਹੀਂ ਕਿੱਦਾਂ ਕਰ ਲੈਂਦੇ ਵਿਹਲੇ ਬਹਿ ਕੇ ਟਾਈਮ ਪਾਸ ਘਰਾਂ ਦੇ ਵਿੱਚ ਬਹਿ ਕੇ, ਪਰ ਆਪਣਾ ਤੇ ਹੁੰਦਾ ਨਹੀਂ ਆ। ਹੁਣ ਵੇਖਦੇ ਆ ਪ੍ਰੋਗਰਾਮ ਕੀ ਕਰਨਾ ਹੁਣ ਆਪਾਂ ਸਾਰੀ ਦਿਹਾੜੀ ਦੇ ਵਿੱਚ।
ਹਾਲੇਲੂਇਆ। ਧੰਨ ਧੰਨ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਤੇ ਭਾਈ ਸਾਡੇ ਜੀ ਬਹੁਤ ਸਾਰੀ ਅਰਦਾਸ ਤੇ ਕਰਦੇ ਖੁਦਾਵੰਦ ਪ੍ਰਭੂ ਯਿਸੂ ਮਸੀਹ ਉਹਨਾਂ ਦੇ ਕਾਰੋਬਾਰ ਤੇ ਔਰ ਕੰਮ ਕਾਰ ਤੇ ਬਹੁਤ ਸਾਰੀ ਬਰਕਤ ਦੇਵੇ।
ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਣੇ ਹਰੂਵਾਲ ਪਿੰਡ ਦੇ ਵਿੱਚ Christmas ਭਾਈਚਾਰੇ ਤੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜੀ, ਪਾਲਕੀ।
ਅੱਗ ਵੀ ਆਏ, ਪਾਣੀ ਵੀ ਆਏ, ਤੂੰ ਕਦੇ ਕਬਰ ਦੇ ਬਾਅਦ ਕਿਤੇ ਛੁਪਾਉਣਾ ਨਹੀਂ, ਛੁੱਟ ਜਾਏਗਾ ਇਹ ਪੂਰਾ ਕਨੈਕਸ਼ਨ। ਜਾਣੂ ਸੀ ਖੁਦਾ ਦੁਨੀਆ ਦੇ ਹਾਲ ਤੋਂ।
ਤੇ ਮੈਂ ਹੈਗਾ ਜੀ ਕਲੋਟੀਆਂ ਦੇ ਵਿੱਚ, ਜਿੱਥੇ ਆਪਣੀ ਸ਼ੋਭਾ ਯਾਤਰਾ ਨਿਕਲ ਰਹੀ ਹੈ।
ਧੰਨ ਧੰਨ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਤੇ ਭਾਈ ਰਵਿੰਦਰ ਜੀ ਬਹੁਤ ਸਾਰੀਆਂ ਦੇ ਜਨਮ ਦਿਨ ਤੇ ਭਾਈ ਜੌਨ ਰਫੀ ਹੰਸ ਬਹੁਤ ਸਾਰੀ ਅਰਦਾਸ ਕਰਨ ਦੇ ਪ੍ਰਭੂ ਯਿਸੂ ਮਸੀਹ ਇਹਨਾਂ ਦੇ ਕਾਰੋਬਾਰ ਚ ਘਰ ਪਰਿਵਾਰ ਨੂੰ ਉਹ ਨਵੇਂ ਸਾਲ ਵੱਡੇ ਦਿਨ ਦੀਆਂ ਇਹਨਾਂ ਦੇ ਪਰਿਵਾਰ ਨੂੰ ਬਹੁਤ ਸਾਰੀਆਂ ਵਧਾਈਆਂ।
ਇਹ ਸਾਡੇ ਮੰਨਤ ਵਾਲ ਮੰਨਾ। ਓਏ ਓਏ ਓਏ, ਆ ਤੇਜੂ ਸਾਡਾ ਵੇਖ ਕਿੱਡੇ ਪੁੱਠੇ ਪੰਗੇ ਲੈ ਆਂਦੇ ਆਵੇ। ਕੀ ਕਰਨ ਦੇ ਜੇ? ਇਹ ਦੋਵੇਂ ਭੈਣ ਭਰਾ ਖੇਡਣ ਦੇ। ਇੱਧਰ ਮਾਤਾ ਸਾਡੀ, ਮਾਤਾ ਚਾਹ ਪੀਂਦੀ ਆ?
ਹਾਂਜੀ।
ਚਲੋ ਵਧੀਆ। ਹੋਰ ਕੀ ਬਣਾਤਾ?
ਇੱਧਰ ਹੰਮੂ ਡਹਿ ਪਈ ਰੋਟੀਆਂ ਲਾਉਣ। ਹੰਮੂ ਪੁੱਤ, ਕੀ ਬਣਾਉਂਦੀਆਂ?
ਮੈਂ ਰੋਟੀਆਂ ਲਾ।
ਤੇ ਨਾਲ ਸਬਜ਼ੀ ਸੁਬਜ਼ੀ ਬਣਾ ਤੀ ਕਿ ਜਾਂ ਹਜੇ ਬਣਾਉਣੀ ਆ?
ਨਹੀਂ, ਹਲੇ ਬਣਾਉਣੀ ਆ।
ਹਜੇ ਬਣਾਉਣੀ ਆ, ਚੱਲ ਠੀਕ ਆ, ਕੋਈ ਗੱਲ ਨਹੀਂ। ਗੋਲੂ ਕਿੱਥੇ ਗਿਆ?
ਗੋਲੂ ਤੇ ਗੁੱਡੀਆਂ ਡਾਉਂਦਾ ਹੈ।
ਅੱਛਾ, ਚੱਲ ਠੀਕ ਹੈ। ਕੀ ਕਰਦਾ ਕੋਠੇ ਤੇ ਗੁੱਡੀਆਂ ਚੜਾਉਂਦਾ ਰਹਿਣਾ? ਕਿਉਂ, ਕੋਈ ਪੜ੍ਹਾਈ ਨਹੀਂ, ਲਿਖਾਈ ਨਹੀਂ, ਕੋਈ ਟੀਵੀ ਟੂਵੀ ਵੇਖ ਲਿਆ ਕਰ। ਲੱਲੀ ਸਾਡਾ ਆਹ ਵੇਖੋ ਜੀ, ਸ਼ਹਿਰ ਚੱਲੇ ਆ ਤੇ ਮਾੜਾ ਜਿਹਾ ਕੰਮ ਪੈ ਗਿਆ ਸੀਗਾ ਸ਼ਹਿਰ, ਤੇ ਇੱਕ ਰਿਮੋਟ ਲੈ ਕੇ ਆਉਣ ਵਾਲਾ ਵਾ ਤੇ ਇੱਕ ਆਪਾਂ ਹੋਰ ਕੋਈ ਕੰਮ ਸੀਗਾ ਆਪਾਂ ਨੂੰ ਜ਼ਰੂਰੀ, ਤੇ ਉਹ ਆਪਾਂ ਸ਼ਹਿਰ ਚੱਲੇ ਆ ਤੇ ਫਿਰ ਆਣ ਕੇ ਵੇਖਦੇ ਆ ਹੋਰ ਆਪਣਾ ਕੀ ਅਗਲਾ ਪ੍ਰੋਗਰਾਮ। ਹੋ ਗਿਆ ਜੀ ਸਮਾਂ ਰਾਤ ਦਾ ਤੇ ਆਪਾਂ ਦੇਖਦੇ ਆ ਮੰਨੂ ਨੇ ਹੁਣ ਕੀ ਸਬਜ਼ੀ ਤਿਆਰ ਕੀਤੀ ਆ, ਕੀ ਬਣਾਇਆ ਵਾ। ਮੰਨੂ, ਇਹ ਕੀ ਬਣਾਇਆ?
ਮੇਥੀ।
ਮੇਥੀ ਬਣਾਈ ਆ ਤੇ ਇੱਧਰ ਗੋਭੀ ਦੀ ਸਬਜ਼ੀ ਗਰਮ। ਠੀਕ ਹੈ। ਤੇ ਲੱਲੀ ਸਾਡਾ ਕੀ ਕਰਨ ਡਿਆ? ਬੱਬੂ ਚਾ ਐਨ ਮੂੰਹ ਕਰ। ਆਈ ਆਈ ਆਈ। ਤੇ ਆ ਜਾਓ, ਗੋਲੂ ਹੁਣਾਂ ਨੂੰ ਦੇਖਦੇ ਹਾਂ, ਗੋਲੂ ਹੁਣੀ ਕੀ ਕਰਦੇ ਆ। ਤੇਜੋ, ਗੋਲੂ, ਤੇਜਾ, ਐਨ ਮੂੰਹ ਕਰ। ਆਈ ਇੱਧਰ, ਫੋਨ ਦਊਂਗਾ। ਫੋਨ ਲੈਣਾ? ਫੋਨ ਲੈਣਾ? ਫੋਨ ਲੈਣਾ? ਚੱਲ ਤਾਂ ਉੱਠ ਫਿਰ, ਤਾਂ ਉੱਠ। ਆਏ ਫੋਨ ਅੱਲਾ ਅੱਲਾ ਫੜ। ਤੇਜ ਟੀਵੀ ਵੇਖਦਾ ਵੇਖਦਾ ਸੌਂ ਗਿਆ ਜੀ, ਕਾਰਟੂਨ ਲੱਗੇ ਸਨ। ਤੇ ਹੁਣ ਆਪਾਂ ਰੋਟੀ ਪਾਣੀ ਛਕਦੇ ਆਂ ਤੇ ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਖਤਮ ਕਰਦੇ ਆਂ। ਬਾਕੀ ਮਿਲਦੇ ਆਂ ਸਵੇਰੇ ਨਵੇਂ ਵਲੌਗ ਦੇ ਨਾਲ, ਨਵੀਂ ਸਵੇਰ ਦੇ ਨਾਲ। ਤੇ ਹੁਣ ਮੈਨੂੰ ਦਿਓ ਇਜਾਜ਼ਤ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਦਾਂ ਹੱਸਦੇ ਵਸਦੇ ਰਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਦੱਸਿਓ ਮੇਰਾ ਜਿਹੜਾ ਵਲੌਗ ਹੁੰਦਾ ਆਪਾਂ ਬਣਾਉਂਦੇ ਆ ਸਾਰੇ ਜਣੇ ਰਲ ਕੇ, ਕਿੱਦਾਂ ਦਾ ਹੁੰਦਾ ਵਾ। ਫਿਰ ਸਵੇਰੇ ਜਿਹੜਾ ਵਾ ਨਵਾਂ ਵਲੌਗ ਆਪਾਂ ਬਣਾਵਾਂਗੇ ਤੇ ਮਿਲਦੇ ਆ ਜੀ। ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਬਾਏ ਬਾਏ।